ਦੇਖੋ ਵੀਰ ਜੀ, ਆਪਾਂ ਵੀਹ ਤਰੀਕ ਨੂੰ, ਵੀਹ ਮਈ ਨੂੰ ਇੱਥੇ ਰਿਪਰੈਜ਼ੈਂਟੇਸ਼ਨ ਦੇਣ ਆਏ ਸੀ, ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਜੀ ਨੂੰ ਮਿਲੇ ਸੀ, ਹਰਪ੍ਰੀਤ ਜੀ ਨੂੰ। ਉਦੋਂ ਆਪਾਂ ਰਿਪਰੈਜ਼ੈਂਟੇਸ਼ਨ ਦਿੱਤੀ ਸੀ ਕਿ ਦੋ ਟਿਊਬਵੈੱਲਾਂ ਦੇ ਬੋਰ ਜਿਹੜੇ ਨੇ ਉਹ ਬਹਿ ਗਏ ਨੇ। ਉਹਦੇ 'ਚ ਇੱਕ ਆਬਾਦੀ ਕਰਮਪੁਰੇ ਦਾ ਟਿਊਬਵੈੱਲ ਦਾ ਬੋਰ ਬੈਠ ਗਿਆ ਸੀ। ਆਰੇ ਕੋਈ ਗੱਲ ਨਹੀਂ, ਆਬਾਦੀ ਕਰਮਪੁਰੇ ਦਾ ਟਿਊਬਵੈੱਲ ਦਾ ਬੋਰ ਬਹਿ ਗਿਆ ਤੇ ਹਾਂ, ਕੋਈ ਗੱਲ ਨਹੀਂ ਵੀਰ ਜੀ, ਕੋਈ ਗੱਲ ਨਹੀਂ ਸਰ, ਤੁਸੀਂ ਪਲੀਜ਼ ਐਂਟਰਟੇਨ ਕਰ ਲਓ।
ਦੋ ਮਿੰਟ ਲਈ ਥੋੜੀ ਥੋੜਾ ਥੋੜਾ ਸਾਈਡ ਤੇ ਥੋੜਾ ਜਿਹਾ ਇਧਰੋਂ ਰਾਹ ਦੇ ਦਿਓ ਜੀ। ਹਾਂ
ਆਓ ਸੁਨੇਹਾ ਪ੍ਰਧਾਨ ਜੀ।
ਮੇਰਾ ਨਾਮ ਰਜਿੰਦਰ ਸਿੰਘ ਰਾਣਾ ਆ। ਮੈਂ ਸਭ ਤੋਂ ਪਹਿਲਾਂ ਮੈਂ ਸਭ ਤੋਂ ਪਹਿਲਾਂ ਨਾ ਅੰਕੁਰ ਜੀ ਦਾ ਬਹੁਤ ਬਹੁਤ ਧੰਨਵਾਦ ਕਰਦਾ, ਕਿਉਂਕਿ ਇਹ ਹਰ ਮਾੜੇ ਟਾਈਮ 'ਤੇ ਆਬਾਦੀ ਵਾਲੇ ਲੋਕਾਂ ਦੇ ਨਾਲ ਖਲੋਂਦੇ ਆ। ਅੱਜ ਵੀ ਸਾਰੇ ਲੀਡਰ ਮੇਰਾ ਖਿਆਲ ਏਸੀਆਂ 'ਚੋਂ ਨਹੀਂ ਨਿਕਲੇ ਹੋਣੇ ਤੇ ਇੰਨੇ ਜ਼ਿਆਦਾ ਟੈਂਪਰੇਚਰ ਅੜਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਅੰਕੁਰ ਜੀ ਸਾਡੇ ਨਾਲ ਧੁੱਪੇ, ਸਾਡੇ ਨਾਲ ਗਲੀਆਂ 'ਚ ਖਲੋਂਦੇ ਆ, ਸਾਡੇ ਨਾਲ ਮੁਹੱਲੇ 'ਚ ਖਲੋਂਦੇ ਆ। ਅੱਜ ਕਾਰਪੋਰੇਸ਼ਨ ਸਾਡੀ ਲੜਾਈ ਲੜਦੇ ਪਏ ਆ। ਮੈਂ ਦੂਜੇ ਲੀਡਰਾਂ ਨੂੰ ਇਹੋ ਕਹੂੰਗਾ ਵੀ ਤੁਸੀਂ ਵੀ ਆਬਾਦੀ ਦੇ ਲੋਕਾਂ ਦੇ ਨਾਲ ਰਲ ਕੇ ਤੇ ਇਹਨਾਂ ਦੇ ਨਾਲ ਖਲੋਇਆ ਕਰੋ ਗਰਮੀ ਦੇ ਵਿੱਚ। ਇਹ ਲੋਕਾਂ ਨੇ ਕਰਪਸ਼ਨ ਕਰਕੇ, ਟਿਊਬਲਾਂ ਇਹੋ ਜਿਹੀਆਂ ਚੀਜ਼ਾਂ ਦੀ ਕਰਪਸ਼ਨ ਕਰਕੇ, ਇਲੈਕਸ਼ਨਾਂ ਦੇ ਵਿੱਚ ਇਹਨਾਂ ਨੇ ਯਾਨੀ ਕਿ ਲੱਖਾਂ ਦੀ ਕਰਪਸ਼ਨ ਕਰਕੇ ਤੇ ਇਹਨਾਂ ਸੌ ਪੰਜਾਹ ਦੇ ਸੂਟ ਵੰਡ ਦੇਣੇ ਹੁੰਦੇ ਆ। ਮੈਂ ਆਪਣੇ ਆਬਾਦੀ ਦੇ ਲੋਕਾਂ ਨੂੰ ਵੀ ਕਹੂੰਗਾ, ਇਹਨਾਂ ਲੋਕਾਂ ਦੇ ਸੂਟਾਂ 'ਤੇ ਨਾ ਜਾਇਆ ਕਰੋ। ਇਹ ਕੰਮ ਦੇ ਟਾਈਮ ਤੁਹਾਡੇ ਨਾਲ ਨਹੀਂ ਜੇ ਖਲੋਣ ਵਰਗੇ। ਸਾਡੇ ਨਾਲ ਹਮੇਸ਼ਾ ਔਖੇ ਟਾਈਮ 'ਤੇ, ਜਿੱਦਾਂ ਕੋਈ ਕਿਸੇ 'ਤੇ ਕੋਈ ਆਪਣਾ ਗਲਤ ਜ਼ੁਲਮ ਹੁੰਦਾ, ਸਾਡੇ ਕਰਮਪੁਰੇ 'ਚ ਇੱਕ ਲੇਡੀਜ਼ 'ਤੇ ਜ਼ੁਲਮ ਹੋ ਰਿਹਾ ਸੀ ਗਲਤ, ਉਹਦੇ 'ਤੇ ਵੀ ਅੰਕੁਰ ਜੀ ਆਏ ਆ। ਫਿਰ ਸਾਡੀ ਕੰਧ ਦੀ ਲੜਾਈ ਦੇ ਵਿੱਚ ਵੀ ਅੰਕੁਰ ਜੀ ਖਲੋਤੇ ਆ। ਕੋਈ ਲੀਡਰ ਉਦੋਂ ਨਹੀਂ ਆਇਆ। ਤੇ ਇਲੈਕਸ਼ਨਾਂ ਦੇ ਵਿੱਚ ਸ਼ਰਾਬ, ਪੈਸਾ ਅਤੇ ਸੂਟ ਵੰਡ ਕੇ ਵੋਟਾਂ ਮੰਗਦੇ ਆ। ਕਿਰਪਾ ਕਰਕੇ ਮੈਂ ਲੋਕਾਂ ਨੂੰ ਇਹੋ ਬੇਨਤੀ ਕਰਦਾ, ਇਹਨਾਂ ਤੋਂ ਦੂਰ ਰਹੋ। ਇਹਨਾਂ ਨੇ ਸਾਡੇ ਜਿਹੜੇ ਕੰਮ ਕਰਾਉਣੇ, ਉਹਦੇ 'ਚ ਹੀ ਕਰਪਸ਼ਨ ਕਰਕੇ, ਤੁਹਾਨੂੰ ਲੱਖਾਂ ਦੀ ਕਰਪਸ਼ਨ ਕਰਕੇ ਸੌ ਪੰਜਾਹ ਦੇ ਸੂਟ ਦੇ ਕੇ ਤੇ ਤੁਹਾਡੇ ਕੋਲ ਵੋਟ ਲੈ ਲੈਂਦੇ ਆ। ਬਸ ਮੈਂ ਇਹੋ ਹੀ ਅੰਕੁਰ ਜੀ ਦਾ ਐਂਡ 'ਤੇ ਮੈਂ ਬਹੁਤ ਧੰਨਵਾਦ ਕਰਦਾ।
ਨਾਮ ਅੰਕੁਰ ਗੁਪਤਾ ਹੈ। ਮੈਂ ਇੱਕ ਸੋਸ਼ਲ ਐਕਟਿਵਿਸਟ ਵੀ ਹਾਂ ਤੇ ਆਮ ਆਦਮੀ ਪਾਰਟੀ ਦਾ ਵਲੰਟੀਅਰ ਵੀ ਹਾਂ।
ਅੱਜ ਸਰ ਸਾਡੇ ਆਉਣ ਦਾ ਕਾਰਨ ਸੀਗਾ ਕਿ ਜਿਵੇਂ ਅਸੀਂ ਵੀਹ ਤਰੀਕ ਨੂੰ ਆਏ ਸੀ, ਵੀਹ ਮਈ ਨੂੰ ਇੱਥੇ, ਕਿ ਆਬਾਦੀ ਕਰਮਪੁਰੇ ਦਾ ਜਿਹੜਾ ਬੋਰ ਹੈਗਾ ਉਹ ਬਿਲਕੁਲ ਬਹਿ ਗਿਆ ਛੇ ਸਾਲਾਂ ਦੇ ਵਿੱਚ, ਜਿਹੜੀ ਕਿ ਨਾਕਾਮੀ ਰਹੀ ਹੈ ਬੀਜੇਪੀ ਅਕਾਲੀ ਗੌਰਮੈਂਟ ਦੀ। ਜਦੋਂ ਗੌਰਮੈਂਟ ਸੀ, ਤੁਸੀਂ ਖੁਦ ਦੇਖ ਸਕਦੇ ਹੋ, ਦੋ ਹਜ਼ਾਰ ਸੋਲਾਂ ਸਤਾਰਾਂ ਦੇ ਵਿੱਚ ਇਹਨਾਂ ਨੇ ਉਹ ਨਵਾਂ ਬੋਰ ਕੀਤਾ ਸੀ, ਜਿਹੜਾ ਛੇ ਸਾਲ ਵੀ ਨਹੀਂ ਚੱਲਿਆ, ਛੇ ਸਾਲਾਂ ਦੇ ਵਿੱਚ ਹੀ ਬੈਠ ਗਿਆ। ਇੱਥੋਂ ਹੀ ਤੁਸੀਂ ਕਰਪਸ਼ਨ ਦੀ ਦੇਖ ਸਕਦੇ ਹੋ ਕਿ ਕਿੰਨੀ ਵੱਡੀ ਕਰਪਸ਼ਨ ਹੋਈ, ਜਦ ਕਿ ਜਿਹੜੇ ਪਾਣੀ ਦੇ ਬੋਰ ਆ ਪੱਚੀ ਪੱਚੀ ਸਾਲ ਨਹੀਂ ਬੈਠਦੇ। ਉਹਦੇ ਕਾਰਨ ਕੀ ਹੋਇਆ? ਅੱਜ ਦੇਖੋ ਆਬਾਦੀ ਕਰਮਪੁਰਾ ਸਾਰੀ ਨਾਲ ਆਈ ਹੈ, ਠੀਕ ਹੈ, ਲੋਕਾਂ ਨੂੰ ਇੱਕ ਬੂੰਦ ਪਾਣੀ ਨਹੀਂ ਮਿਲ ਰਿਹਾ, ਸੰਤਾਲੀ ਡਿਗਰੀ ਅਠਤਾਲੀ ਡਿਗਰੀ ਟੈਂਪਰੇਚਰ ਚੱਲ ਰਿਹਾ, ਜਿਸ ਦੀ ਅਸੀਂ ਰਿਪਰੈਜ਼ੈਂਟੇਸ਼ਨ ਜਿਹੜੀ ਹੈ ਮਾਨਯੋਗ ਕਮਿਸ਼ਨਰ ਸਾਹਿਬ ਨੂੰ ਵੀਹ ਮਈ ਨੂੰ ਦਿੱਤੀ ਸੀ। ਕਮਿਸ਼ਨਰ ਸਾਹਿਬ ਨੇ ਸਾਨੂੰ ਆਸ਼ਵਾਸਨ ਦਵਾਇਆ ਸੀ ਕਿ ਆਪਾਂ ਇਹ ਪ੍ਰੋਸੈਸ ਨੂੰ ਜਿੰਨੀ ਜਲਦੀ ਹੋ ਸਕਦਾ ਫਾਸਟ ਕਰ ਦਾਂਗੇ। ਅੱਜ ਅਸੀਂ ਫੇਰ ਆਏ ਹਾਂ, ਕਿਉਂਕਿ ਹੁਣ ਇਲੈਕਸ਼ਨ ਬੀਤ ਗਏ ਨੇ। ਉਦੋਂ ਵੀਹ ਤਰੀਕ ਨੂੰ ਇਹਨਾਂ ਨੇ ਕਿਹਾ ਕਿ ਕੋਡ ਆਫ ਕੰਡਕਟ ਲੱਗਾ, ਚੋਣ ਜਾਬਤਾ ਲੱਗਾ, ਕੋਈ ਵੀ ਨਵਾਂ ਕੰਮ ਚੋਣ ਜਾਬਤੇ 'ਚ ਨਹੀਂ ਹੋ ਸਕਦਾ ਸਟਾਰਟ। ਤੇ ਅੱਜ ਸਾਡੇ ਆਉਣ ਦਾ ਕਾਰਨ ਇਹੀ ਸੀ ਕਿ ਉਹਨਾਂ ਨੂੰ ਫਿਰ ਇਸ ਮੁੱਦੇ ਦੀ ਸੈਂਸਿਟੀਵਿਟੀ ਇਹਦੀ ਦੱਸੀ ਜਾ ਸਕੇ ਕਿ ਜਿਹੜਾ ਪਾਣੀ ਹੈਗਾ ਉਹ ਬੇਸਿਕ ਐਮਿਨਿਟੀਜ਼ ਦੇ ਵਿੱਚ ਆਉਂਦਾ ਹੈ। ਪਾਣੀ ਇੱਕ ਬਹੁਤ ਸੈਂਸਿਟਿਵ ਮੁੱਦਾ ਹੈਗਾ, ਠੀਕ ਹੈ। ਦੇਖੋ ਅੱਜ ਸਨੇਹਾ ਪ੍ਰਧਾਨ ਜੀ ਨੇ ਦੱਸਿਆ ਹੈ, ਜਾਰਜ ਜੀ ਨੇ ਦੱਸਿਆ, ਰਾਣੇ ਪ੍ਰਧਾਨ ਜੀ ਨੇ ਦੱਸਿਆ, ਲੋਕਾਂ ਕੋਲ ਬਾਥਰੂਮ ਜਾਣ ਤੱਕ ਤਾਂ ਪਾਣੀ ਨਹੀਂ ਹੈਗਾ। ਇੱਥੇ ਸਾਡਾ ਦੇਸ਼ ਦੇਖੋ ਇੱਕ ਟਾਇਲਟ ਪ੍ਰੋਜੈਕਟ ਚਲਾ ਰਿਹਾ, ਇੱਕੀਵੀਂ ਸਦੀ 'ਚ ਆਪਾਂ ਰਹਿ ਰਹੇ ਹਾਂ, ਪਰ ਨਾ ਪਾਣੀ ਹੋਣ ਦੇ ਕਾਰਨ ਆਬਾਦੀ ਕਰਮਪੁਰੇ 'ਚ ਟਾਇਲਟ ਦੇ ਉੱਤੇ ਟਾਇਲਟ ਹੀ ਕੀਤਾ ਜਾ ਰਿਹਾ, ਜਿਹਦੇ ਨਾਲ ਗਰਮੀਆਂ ਚੱਲ ਰਹੀਆਂ, ਕਿੰਨੀ ਬਿਮਾਰੀ ਫੈਲ ਸਕਦੀ। ਲੋਕੀ ਦੇਖੋ ਇੱਥੇ ਆਏ ਤਿੰਨ ਤਿੰਨ ਦਿਨ ਤੋਂ ਨਹੀਂ ਨਹਾਤੇ, ਗਰਮੀਆਂ 'ਚ ਲੋਕੀ ਤਿੰਨ ਤਿੰਨ ਵਾਰੀ ਨਹਾ ਲੈਂਦੇ ਆ, ਤਿੰਨ ਤਿੰਨ ਦਿਨ ਤੋਂ ਨਹੀਂ ਨਹਾਤੇ। ਤਾਂ ਕਰਕੇ ਆਪਾਂ ਅੱਜ ਬਾਲਟੀਆਂ ਲੈ ਕੇ ਆਏ, ਬਾਲਟੀਆਂ ਲੈ ਕੇ ਆਏ ਆ ਕਿ ਜੇ ਸਾਨੂੰ ਪਾਣੀ ਨਹੀਂ ਮਿਲੇਗਾ ਤੇ ਫਿਰ ਆਪਾਂ ਕਾਰਪੋਰੇਸ਼ਨ ਹੀ ਜਾਵਾਂਗੇ ਨਾ। ਫਿਰ ਸਾਨੂੰ ਇਹ ਦੇਖੋ ਬਾਲਟੀਆਂ ਲੈ ਕੇ ਆਏ ਆ, ਫਿਰ ਤੁਸੀਂ ਸਾਨੂੰ ਬਾਲਟੀਆਂ ਦੇ ਵਿੱਚ ਪਾਣੀ ਭਰ ਦਿਓ ਕਮਿਸ਼ਨਰ ਸਾਹਿਬ। ਫਿਰ ਅਸੀਂ ਇੱਥੋਂ ਦੇ ਮੁਲਾਜ਼ਮਾਂ ਨੂੰ ਕਿਹਾ, ਕਿਉਂਕਿ ਇੱਥੋਂ ਦੀ ਜਿਹੜੀ ਫਾਈਲ ਹੈ ਉਹ ਅਸੀਂ ਹੁਣ ਇਹਨਾਂ ਨੂੰ ਕਿਹਾ ਕਿ ਜਿੰਨੀ ਜਲਦੀ ਹੋ ਸਕਦਾ, ਤੇ ਸਾਨੂੰ ਕਮਿਸ਼ਨਰ ਸਾਹਿਬ ਨੇ ਅੱਜ ਖੁੱਲ੍ਹ ਕੇ ਆਸ਼ਵਾਸਨ ਦਿੱਤਾ। ਉਹਨਾਂ ਨੇ ਕਿਹਾ ਪੰਜ ਤਰੀਕ ਨੂੰ ਚੋਣ ਜਾਬਤਾ ਹਟ ਜਾਣਾ। ਪੰਜ ਤਰੀਕ ਨੂੰ ਚੋਣ ਜਾਬਤਾ ਹਟਦੇ ਹੀ ਚਾਂਦ ਐਵਨਿਊ ਜਗ੍ਹਾ ਜਿਹੜੀ ਹੈ ਉਹ ਡਿਸਾਈਡ ਕੀਤੀ ਗਈ ਹੈ। ਇਹਨਾਂ ਨੇ ਕਿਹਾ ਕਿ ਚਾਂਦ ਐਵਨਿਊ ਦੇ ਵਿੱਚ ਤੁਹਾਨੂੰ ਨਵਾਂ ਬੋਰ ਦੇ ਦਿੱਤਾ ਜਾਏਗਾ। ਸਿਮਿਲਰਲੀ ਇੱਕ ਬਿਊਟੀ ਐਵਨਿਊ ਦੇ ਵਿੱਚ ਜਿਹੜਾ ਪੰਜ ਨੰਬਰ ਫੇਸ ਦੇ ਵਿੱਚ ਬਿਊਟੀ ਐਵਨਿਊ ਟਿਊਬਵੈੱਲ ਬੈਠ ਗਿਆ ਬੋਰ, ਉੱਥੇ ਵੀ ਉਹਨਾਂ ਨੇ ਕਿਹਾ ਪੰਜ ਨੰਬਰ ਫੇਸ 'ਚ ਵੀ ਨਵੇਂ ਟਿਊਬਵੈੱਲ ਦਾ ਐਸਟੀਮੇਟ, ਟੈਂਡਰ ਤੇ ਵਰਕ ਆਰਡਰ, ਇਹ ਤਿੰਨੋਂ ਚੀਜ਼ਾਂ ਫਾਸਟ ਕਰਕੇ ਤੇ ਪਾਣੀ ਦੀ ਜਿਹੜੀ ਕਿੱਲਤ ਹੈਗੀ ਉਹ ਦੂਰ ਕੀਤੀ ਜਾਏਗੀ। ਤੇ ਨਾਲ ਹੀ ਉਹਨਾਂ ਨੇ ਆਸ਼ਵਾਸਨ ਦਿੱਤਾ ਕਿ ਜਿੰਨੀ ਦੇਰ ਤੱਕ ਪਾਣੀ ਦੀ ਕਿੱਲਤ ਦੂਰ ਨਹੀਂ ਹੁੰਦੀ, ਉਨੀ ਦੇਰ ਤੱਕ ਟੈਂਕਰ ਜਿਹੜੇ ਹੈਗੇ ਪਾਣੀ ਦੇ ਉਹ ਡੇਲੀ ਭਿਜਵਾਏ ਜਾਣਗੇ ਆਬਾਦੀਆਂ ਦੇ ਵਿੱਚ, ਤਾਂ ਜੋ ਅਠਤਾਲੀ ਡਿਗਰੀ ਟੈਂਪਰੇਚਰ ਦੇ ਵਿੱਚ ਲੋਕਾਂ ਨੂੰ ਮੁਸ਼ਕਲ ਨਾ ਆ ਸਕੇ। ਜੇ ਸਾਡੀਆਂ ਇਹ ਮੰਗਾਂ ਪੂਰੀਆਂ ਹੁੰਦੀਆਂ, ਕਿਉਂਕਿ ਮੈਂ ਅਫਸਰਾਂ ਨੂੰ ਵੀ ਇਹ ਚੀਜ਼ ਕਹਿਣਾ ਚਾਹਾਂਗਾ ਕਿ ਇਹ ਆਮ ਆਦਮੀ ਪਾਰਟੀ ਦੀ ਸਰਕਾਰ ਹੈ, ਇਹ ਪੁਰਾਣੀ ਸਰਕਾਰਾਂ ਵਾਂਗੂ ਨਹੀਂ ਹੈਗੀ ਕਿ ਜਿੱਥੇ ਕਾਗਜ਼ਾਂ ਦੇ ਵਿੱਚ ਗੱਲਾਂ ਹੁੰਦੀਆਂ ਸੀ। ਪੁਰਾਣੀਆਂ ਸਰਕਾਰਾਂ ਨੇ ਦੇਖੋ ਕਰਪਸ਼ਨ ਕੀਤੀ ਜਿਹੜੀ ਅੱਜ ਆਪਾਂ ਫੇਸ ਕਰ ਰਹੇ ਹਾਂ। ਜੇ ਉਹਨਾਂ ਨੇ ਪਹਿਲੇ ਟਿਊਬਵੈੱਲ ਸਹੀ ਲਾਏ ਹੁੰਦੇ ਤੇ ਉਹ ਵੀਹ ਸਾਲ ਜਾਂ ਪੰਦਰਾਂ ਸਾਲ ਖਰਾਬ ਨਾ ਹੁੰਦੇ, ਛੇ ਛੇ ਸਾਲ 'ਚ ਟਿਊਬਵੈੱਲ ਖਰਾਬ ਹੋ ਗਏ ਨੇ, ਠੀਕ ਹੈ, ਜਿਹਦੀ ਕਿੱਲਤ ਹੈ ਸਾਰੇ ਲੋਕ ਵੇਖ ਰਹੇ। ਤਾਂ ਕਰਕੇ ਜਿਹੜੀ ਪਾਣੀ ਹੈਗਾ, ਰਾਈਟ ਟੂ water ਐਕਟ ਜਿਹੜਾ ਹੈਗਾ, ਇਹ ਇੰਟਰਨੈਸ਼ਨਲ ਹਿਊਮਨ ਰਾਈਟਸ ਐਕਟ ਦੇ ਵਿੱਚ ਆਉਂਦਾ, ਯੂਨਾਈਟਿਡ ਨੇਸ਼ਨ 'ਚ ਜਿਹੜਾ ਬਣਿਆ ਸੀ ਦੋ ਹਜ਼ਾਰ ਦਸ ਦੇ ਵਿੱਚ।
ਠੀਕ ਹੈ, ਤਾਂ ਕਰਕੇ ਅਸੀਂ ਅੱਜ ਫਿਰ ਇੱਕ ਰਿਮਾਈਂਡਰ ਰਿਪਰੈਜ਼ੈਂਟੇਸ਼ਨ ਕਮਿਸ਼ਨਰ ਸਾਹਿਬ ਨੂੰ ਤਾਂ ਦਿੱਤੀ ਹੈ ਕਿ ਕਮਿਸ਼ਨਰ ਸਾਹਿਬ, ਜਿਵੇਂ ਤੁਸੀਂ ਕਿਹਾ ਸੀ, ਹੁਣ ਇਲੈਕਸ਼ਨ ਖਤਮ ਹੋ ਗਏ ਨੇ, ਕੋਡ ਆਫ ਕੰਡਕਟ ਬਸ ਪਰਸੋਂ ਖਤਮ ਹੋ ਜਾਣਾ, ਤੇ ਤੁਸੀਂ ਜਿਹੜਾ ਇਹ ਵਾਲਾ ਕੰਮ ਹੈ ਸਾਡਾ ਪਾਣੀ ਦੀ ਕਿੱਲਤ ਦਾ, ਇਹਨੂੰ ਆਬਾਦੀਆਂ ਚੋਂ ਖਤਮ ਕਰੋ। ਉਸੇ ਤਰੀਕੇ ਕਰਮਪੁਰਾ ਹੈ, ਚਾਹੇ ਫੈਜ਼ਪੁਰਾ ਹੈ, ਚਾਹੇ ਸੰਜੇ ਗਾਂਧੀ ਕਲੋਨੀ ਹੈ, ਚਾਹੇ ਹਾਊਸਿੰਗ ਬੋਰਡ ਹੋਏ, ਜਿੱਥੇ ਵੀ ਪਾਣੀ ਦੀ ਦਿੱਕਤ ਆ ਰਹੀ ਹੈ, ਉਹ ਪਾਣੀ ਦੀਆਂ ਦਿੱਕਤਾਂ ਦੂਰ ਕਰੋ। ਨਹੀਂ ਤੇ ਜੇ ਪਾਣੀ ਦੀ ਦਿੱਕਤ ਨਹੀਂ ਦੂਰ ਹੋਏਗੀ, ਫਿਰ ਅਸੀਂ ਸਮਾਜ ਸੇਵੀ ਸਾਰੇ ਨੌਰਥ ਹਲਕੇ ਨੂੰ, ਸਾਰੇ ਅੰਮ੍ਰਿਤਸਰ ਵਾਸੀਆਂ ਨੂੰ ਇਕੱਠਾ ਕਰਕੇ ਤੇ ਆ ਬਾਲਟੀਆਂ ਇਹੋ ਜਿਹੀਆਂ ਫੜ ਕੇ ਤੇ ਕਾਰਪੋਰੇਸ਼ਨ ਕਮਿਸ਼ਨਰ ਸਾਹਿਬ ਦੇ ਘਰ ਦੇ ਬਾਹਰ ਬਵਾਂਗੇ।